ਬਾਬਾ ਜੀ ਖੈਰiyat ਹੈ ਕੰਮ ਬ好 ਹੈ ਤਬੀਅਤ ਸੇ ਸ਼ੁਕਰੀਆ ਦਾ ਲਾਗਾ ਕਰਦੇ ਆ ਅਸੀਂ ਆ ਜਾਈ ਹੋਇਆ ਹਾਂ 88 ਚੱਕ ਦੇ ਵਿੱਚ ਇਹ 88 ਚੱਕ ਦੇ ਸਾਹਮਣੇ ਆ ਸੜਕੋ ਬਾਹਰ ਦਿੱਲੀ ਮੁਲਤਾਨ ਰੋਡ ਜਿਹੜਾ ਕਿ ਅੱਜ ਕੱਲ ਮੁਲਤਾਨ ਵਿਹਾੜੀ ਰੋਡ ਹੈ ਉਸ ਰੋਡ ਤੇ ਇੱਕ 88 ਚੱਕ ਹੈ ਤੇ ਉਸ 88 ਚੱਕ ਦੀ ਇੱਕ ਬਜ਼ੁਰਗ ਸ਼ਖਸੀਅਤ ਜਿਹੜੀ ਚੰਡੀ ਪੰਜਾਬ ਤੋਂ ਲੈ ਕੇ ਪੰਜਾਬ ਆਏ ਨੇ ਉਹਨਾਂ ਦਾ ਨਾਮ ਸਹੀ ਜੀ ਮੁਹੰਮਦ ਅਸलम ਸਾਹਿਬ ਵੀਰਾਂ ਜੱਕ ਜੀ ਜੀ ਵੀਰਾਂ ਜੱਕ ਸਹਿਯਦਾਂ ਤੋਂ ਆਏ ਨੇ ਤੇ ਇੱਥੇ ਆ ਕੇ ਫਿਰ ਆਵਾਦ ਕਰੀ ਹੋਈ ਆ ਬਾਤ ਹੋ ਗਏ ਤੇ ਅੱਜ ਜਰਾ ਉਹਨਾਂ ਨਾਲ ਗੱਪਸ਼ਪ ਲਾਣੇ ਆ ਤੇ ਉਮੀਦ ਹੈ ਤੁਸੀਂ ਇਸ ਮਹਿਫਲ ਨੂੰ ਇੰਜੋਏ ਕਰੋਗੇ ਹੋਣ ਬੰਬ ਜੀ ਖੈਰੀਅਤ ਹੈ ਅੱਜ ਕਰਦੇ ਰਹੀਏ ਅਸੀਂ ਇੰਤਜ਼ਾਰ ਅਹੀ ਜੀ ਰਾਮ ਆਪਨਾ ਸਭ ਤੋਂ ਪਹਿਲੇ ਤੇ ਪਿਆਰਿਆਂ ਨੂੰ ਜਿਹੜਾ ਦੇਖਣ ਆਲੇ ਨੇ ਦਰਸ਼ਕ ਨੇ ਇਹਨਾਂ ਨੂੰ ਆਪਣਾ ਨਾਮ ਦੱਸਿਓ ਸਿੱਧਾ ਨਾਮ ਮੇਰਾ ਨਾਮ ਜੀ ਸਈਦ ਅਸਲੋ ਮਰ ਦੀ ਸ਼ਾਮ ਮੈਂ ਬਿਹੰਦਰ ਖਈਗਾਂ ਤਹਿਸੀਲ ਦੇ ਦਾ ਅੰਮ੍ਰਿਤਸਰ ਦਾ ਰਹਤੀ ਹਾਂ ਕਿ ਖਾਂ ਖਿੰਦੀ ਦੀ ਮੇਰੀ ਪੁਨਾਈਸ਼ ਹੈ ਕਿ ਮੈਂ ਅਕਾਲਗੱਟ ਪਈਆਂ ਸਰਦਾਰਾਂ ਦਾ ਪਿੰਡ થી ਉਥੇ ਮੈਂ ਪ੍ਰਾਇਮ ਦੀ ਪੜ੍ਹਾਈ ਕੀਤੀ ਹੈ ਬਾਕੀ ਫਿਰ ਖਾਂ ਸੰਤਾਈ ਦੇ ਇੱਕ ਮੋਦੇ ਖੰਡੀਆਂ ਬਹੁਤ ਵੱਡਾ ਇਕਾਫਲਾ ਬਣਿਆ ਥੀਆ ਉੱਥੇ ਅਸੀਂ ਗੇਟੇ ਕੇ ਬਾਜ਼ਰਤਾਂ ਦੇ ਵਿੱਚ ਬਰਾਸ ਤੱਕ ਸੂਰਤ ਹੋ ਕੇ ਹੜਿਆਰਾ ਭੜਾਣਾ ਪਿੰਡ ਦਸਿਆ ਮੁਸਲਮਾਨਾਂ ਦਾ ਉੱਥੇ ਅਸੀਂ ਇਸ ਬਾਜ਼ਰਤਾਂ ਦੇ ਵਿੱਚ ਆਏ ਨਾ ਕਿਹਾ ਉਹ ਮਲਕਾਨ ਆ ਗਏ ਮਲਕਾਨ ਆ来ਆ ਕਿ ਅਸੀਂ ਇੱਥੇ ਕਸੀਬ ਮੈਲਕੀ ਦੀ ਜਗਾ ਹੈ ਜੋ ਉੱਥੇ ਬੁਝੀ ਚਲੀ ਗੋ ਇੱਥੇ ਵਿਚਾਰ ਘਾਤੀ ਦੇ ਵਿੱਚ ਵੀ ਦੇ ਵਿੱਚ ਆਵਦੇ ਥੇ ਆਹ ਤੇ ਜਦ ਹੋ ਗਿਆ ਸਾਰੇ ਮੇਰੇ ਬਾਜ਼ੂ ਸਾਹ ਨੇ ਠੀਕਾ ਦਾ ਸਾਹਿਬ ਵੀ ਦੀਵਾਲਾ ਦਾ ਸਾਹਿਬਾ ਵੀ ਕੀ ਤੁਹਾਡੀ ਬਤ ਜੀ ਉਦੋਂ ਉਮਰ ਕਿੰਨੀ ਸੀ ਤਕਰੀਬਨ 9-10 ਸਾਲ ਦੀ ਕਿ ਉਮਰ ਅੱਛਾ ਤੇ ਤੁਸੀਂ ਇਹਦਾ ਮਤਲਬ ਉੱਥੇ ਜਿਹੜੀ ਉਹ ਵੰਡ ਜਦੋਂ ਸ਼ੁਰੂ ਹੋਈ ਹੈ ਉਸ ਵਾਕਏ ਤੋਂ ਸਾਰੇ ਤੁਸੀਂ ਵਾਕਫ ਹੋ ਸ਼ਾਇਦ ਆ ਕੀਤਾ ਹੈ ਮੈਂਕਰਾਫ ਦੀ ਮੁਸ਼ਾਹਦਾ ਅੱਛਾ ਠੀਕ ਤੇ ਉੱਥੇ ਪੜ੍ਹਦੇ ਵੀ ਰਹੇ ਹੋ ਤੁਸੀਂ ਹਾਂ ਅਕਾਲ ਕਟ ਪਈਆਂ ਸੀ ਸਰਦਾਰਾਂ ਦਾ ਪਿੰਡ ਸਾਡੇ ਨਾਲ ਜੀ ਜੀ ਉਥੇ ਮੈਂ ਜਿਹੜਾ ਨਾ ਚੌਥੀ ਮਾਰ ਪਾਸ ਕੀਤੀ ਅੱਛਾ ਜੀ ਉਸੇ ਸਾਲ ਸੰਤਾਲੀ ਜੀ ਸਾਲ 47 ਦਾ ਮਾਰਕ ਕਰਤਾਰ ਸਿੰਘ ਸਾਹਿਬ ਹੁੰਦੇ ਸੀ ਹਨਵਾਰਸ਼ ਉੱਥੇ ਲੱਗੇ ਅੱਛਾ ਉਥੋਂ ਦੇ ਜਿਹੜੇ ਉਹ ਉਸੇ ਪਿੰਡ ਦੇ ਸੀਗੇ ਇਹ ਨਹੀਂ ਮੈਨੂੰ ਪਤਾ ਯਾਨੀ ਹਨਵਾਰਸ਼ ਤੋਂ ਸੀਗੇ ਕਰਤਾਰ ਸਿੰਘ ਸਾਹਿਬ ਕਿਸਾਲੇ ਜਿਹੜੇ ਉਸਤਾਦ ਸੀ ਉਹ ਰਾਮ ਲਾਲ ਸਾਹਿਬ ਹੁੰਦੇ ਸੀ ਰਹਿਮਨ ਬਹੁਤ ਅੱਛੇ ਆ ਅੱਛਾ ਬਰਨ ਸੀਗੇ ਤੇ ਰਾਮ ਲਾਲ ਸਾਹਿਬ ਸੀ। ਰਾਮ ਲਾਲ ਸਾਹਿਬ ਜਿਹੜੀ ਉਹ ਪਹਿਲੀ ਟੋੰਕੀ ਟੜਤਾਂ ਉਹ ਹੀ ਪੜਾਉਂਦੇ ਆ। ਜੀ ਜੀ ਹੈਡਮਾਸਟਰ ਹੈਡਮਾਸਟਰ ਜਿਹੜੇ ਸੀ ਕਰਤਾਰ ਸਿੰਘ ਸਾਹਿਬ ਸੀ। ਕਰਤਾਰ ਸਿੰਘ ਸਾਹਿਬ ਸੀ। ਤੇ ਆਪਣਾ ਪਿੰਡ ਸੀ ਚੱਕ ਮੀਰਾ ਸੈਦਾ। ਮੀਰਾ ਚੱਕ ਸੈਦਾ। ਮੀਰਾ ਚੱਕ ਸੈਦਾ। ਹਾਂ। ਤੇ ਇਹ ਹੈ ਸੀ ਅੰਮ੍ਰਿਤਸਰ ਜ਼ਿਲ੍ਹੇ ਚ। ਹਾਂ ਜੀ। ਰਸੀਲ ਵਾਦੇ ਦਾ ਅੰਮ੍ਰਿਤਸਰ। ਤੇ ਅਸਰੇ ਉੱਥੋਂ ਮਤਲਬ ਤੁਸੀਂ ਰਹਿੰਦੇ ਹੋਣੇ ਆ ਤੇ ਤੁਹਾਡੇ ਕੋਈ ਯਾਰ ਪੇਲੀ ਛੋਟੇ ਉਸ ਸਕੂਲ ਕਾਇੰਦੇ ਜਾਂ ਕੋਈ ਆਪਣੇ ਆਂਢ ਗੁਆਂਢ ਕੋਈ ਦੋਸਤ ਸੰਗੀ ਸਾਥੀ ਮੈਨੂੰ ਨਾ ਭੁੱਲੇ ਅਜੇ ਜੀ ਤੇ ਬਰਮਨਾਂ ਦੇ ਵੀ ਲੜਕੇ ਸੀਗੇ ਸਰਦਾਰਾਂ ਦੇ ਵੀ ਲੜਕੇ ਸੀ ਅੱਛਾ ਪਿੰਡ ਸਰਕਾਲ ਕੱਕ ਪਿੰਡ ਸੀਗਾ ਜੀ ਉੱਥੇ ਸਕੂਲ ਠੀਕ ਆ ਅੱਛਾ ਉਹ ਸਕੂਲ ਸਿੱਧਾ ਦੇ ਹਾਂ ਸਰਦਾਰਾਂ ਦਾ ਪਿੰਡ ਸੀਗਾ ਬੜੇ ਅੱਛਾ ਪਿੰਡ ਸੀ ਯਾਰ ਤੁਸੀਂ ਆਪਣਾ ਇੱਕ ਜਾਂਦੇ ਹੁੰਦੇ ਸੀਗੇ ਕਿੰਨਾ ਕਿ ਫਾਸਲਾ ਸੀਗਾ ਸਜੇ ਕੋਲ ਤਕਰੀਬਨ 1.5 ਕਿਲੋਮੀਟਰ ਅਸਰ 1.5 ਕਿਲੋਮੀਟਰ ਸੀ ਤੇ ਇਹਦੇ ਵਿੱਚ ਅਗਰ ਦੇਖਿਆ ਜਾਵੇ ਤੇ 1.5 ਕਿਲੋਮੀਟਰ ਦੇ ਰੌਂਡਬਾਊਡ ਤੁਸੀਂ ਉਹ ਸੱਪਰਨ ਕਰਕੇ ਸਕੂਲ ਜਾਂਦੇ ਸੀ ਸਕੂਲ ਦੇ ਵਿੱਚ ਫਿਰ ਤੁਸੀਂ ਮਤਲਬ ਜਿਸ ਤਰ੍ਹਾਂ ਅੱਜ ਕੱਲ ਦੇ ਦੌਰ ਚ ਸਕੂਲਿੰਗ ਹੁੰਦੀ ਹੈ ਸਕੂਲਿੰਗ ਟਾਈਮ ਉਦੋਂ ਨਹੀਂ ਇਸੇ ਤਰ੍ਹਾਂ ਸੀਗਾ ਇਹ ਉਦੋਂ ਮੁxtਲਫ ਹੁੰਦਾ ਸੀ ਨਹੀਂ ਇਹ ਟਾਈਮ ਸੀ ਇਹ ਫੇਲ ਪਾਸ ਬੱਚੇ ਹੁੰਦੇ ਸਨ ਅੱਛਾ ਪਰ ਹੋਣ ਕਿ ਕਈ ਕੰਦਰੀਆਂ ਆਈਆਂ ਨੇ ਸਾਡੇ ਪਾਕਿਸਤਾਨ ਦੇ ਵਿੱਚ ਜੀ ਜੀ ਕੋਥੇ ਜਿਹੜਾ ਜੀਆ ਚੌਥੀ ਦੀ ਮਾਰ ਦੇ ਵਿੱਚ ਪ੍ਰਾਇਮਰੀ ਪਾਸ ਹੁੰਦਾ ਅੱਛਾ ਜੀ ਫਿਰ ਅੱਜ ਬੀਟਰ ਦੇ ਸਟਾਫ ਗਿਆ ਚਲੋ ਠੀਕ ਹੈ ਅੱਛਾ ਫਿਰ ਉੱਥੇ ਰਹਿੰਦੇ ਸੀ ਆਂਡ ਗਵਾਨ ਤੁਹਾਡੇ ਮਤਲਬ ਸਰਦਾਰ ਐ ਸੀ ਜਾਂ ਸਾਰਾ ਮੁਸਲਮਾਨਾਂ ਦਾ ਪਿੰਡ ਸੀ ਤੁਹਾਡਾ ਪਿੰਡ ਜਿਹੜਾ ਮਿਰਤ ਸੱਜਣ ਸੀ ਜੀ ਇਹ ਸਾਰੇ ਸੱਜਣ ਸੀ ਅੱਛਾ ਸਾਰੇ ਸਹੀ ਹਸੀ ਹੈ ਠੀਕ ਹੈ ਠੀਕ ਕਿ ਜਿਹੜਾ ਕਾਲ ਕਟ ਹੋਇਆ ਇਹ ਫਰਦਾਰਾਂ ਦਾ ਪਿੰਡ ਸੀ ਜੀ अच्छा ओ पेंट ਦੇ ਵਿੱਚ ਵੀ ਤੁਸੀਂ ਮੰਨ ਲਓ ਵਾਕ ਦੇਖਿਆ ਮੰਨ ਲਓ ਜਾਣ ਪਛਾਣ ਹੈ ਸੀ ਹਾਂ ਜਿਸਟ ਸਕੂਲ ਦਾ ਕਿਸੀ ਸਿਰਫ ਹਾਂਜੀ ਉਹ ਜਿਹੜਾ ਪ੍ਰਾਇਮਰੀ ਸਕੂਲ ਸੀਗਾ ਉਹ ਅਕਾਲਡਾ ਪਈਆਂ ਦੇ ਵਿੱਚ ਸੀਗਾ اچھا ਜੀ ਤੇ ਜਿਹੜਾ ਮਿਡਲ ਸਕੂਲ ਬਾਅਦ ਬਣਾਇਆ ਨਾ ਉਹ ਤੋਂ ਕੋਈ ਮਰਮਰ ਦੀ ਚਰਤ ਢਾਈ ਮਰਮਰ ਦੇ ਚ اچھا ਵੈਸਾ ਹੈ ਜੀ ਰੁਜੀਤ ਅਕਮਰ ਰਹੇ ਨਾ ਉਹ ਫਿਰ ਉੱਥੇ ਉਹਨਾਂ ਨੇ ਸਕੂਲ ਮਿਡਲ ਬਣਾਇਆ اچھا ਉਹ ਮਿਡਲ ਹੀ ਸੀਗਾ ਤੇ ਉਸ ਟੈਂਡ ਦਾ ਕੋਈ ਤੁਹਾਡਾ ਕੋਈ ਸੱਜਣ ਮੇਲੀ ਨਹੀਂ ਜਿਹੜਾ ਕੋਈ ਤੁਹਾਨੂੰ ਯਾਦ ਹੋਵੇ ਜਿਹੜੇ ਜਿਹਦੇ ਨਾਲ ਵਿਆਹਾਂ ਪੈਣ ਉੱਠਣ ਸੀ ਜਾਂ ਕੋਈ ਗੱਪ-ਸ਼ੱਪ ਸੀ ਇੱਕ ਜੀ ਸੰਤਾਰ ਕਾਮਕੜ ਭਈਆਂ ਦਾ ਠੀਕ ਹੈ ਅਕਾਲ ਸਿੰਘ ਅੱਛਾ ਅਕਾਲ ਸਿੰਘ ਉਹ ਮੇਰਾ ਭੇਜੀ ਸੀਗਾ ਅੱਛਾ ਜੀ ਹਾਂ ਅਲੀ ਪੜੀ ਬਰਦੇ ਦਾ ਜੀ ਜੀ ਕਿ ਦੋ ਬਾਂਮਣਾਂ ਦੇ ਲੜਕੇ ਸੀ ਉਹਨਾਂ ਨੇ ਉਹਨਾਂ ਨੂੰ ਲਾਣਾ ਯਾਰ ਅੱਛਾ ਉਹ ਵੀ ਤੁਹਾਡੇ ਭੇਜੀ ਸੀ ਉਹ ਵੀ ਮੇਰੀ ਠੀਕ ਹੋ ਗਿਆ अच्छा फिर के में मंट दी कहानी सुनी ਤੇ ਕਿਵੇਂ ਉਹ ਮਤਲਬ ਕੀਤੀ ਜਿਹੜੀ ਬਈਦਰ ਨੂੰ ਟੁਰਨਾ ਪਿਆ ਸਮੂ ਉਹ ਜਿੱਕੇ ਜਨੂ ਪ੍ਰਕਾਰ ਪਤਨ ਲਾ ਜੇ ਨਾ ਤੇ ਅਸੀਂ ਸਾਰੇ ਸਹਿਯੋਗੀ ਹਤੀ ਆ ਜੇ ਸਾਡੇ ਅਮਰਸਰ ਦੇ ਨਾ ਇਹ ਸ਼ਹਿਰ ਦਾ ਪਾਕਿਸਤਾਨ ਦਾ ਇਤਹਾਸ ਹੈ اچھا ਜੀ ਤੇ ਅਸੀਂ ਗਰੇਰੇ ਮੇਛੇ ਦੇ ਉਹ ਸਾਨੂੰ ਉਦੋਂ ਪਤਾ ਲੱਗਾ ਵੀ ਇਹ ਅਮਰਸਰ ਦੇ ਰੇ ਇੰਡੀਆ ਦਾ ਪਿਆ ਫਿਰ ਸਾਰੇ ਜਿਉਂ ਹਮਲਾ ਕੀਤਾ ਉਹਨਾਂ ਉਹਦੇ ਵੀ ਸਾਡੇ 7-8 ਬੰਦੇ ਸ਼ਹੀਦ ਵੀ ਹੋਏ ਉਹ ਸਾਡੇ ਦੇ ਅੱਛਾ ਇਹ ਹਮਲਾ ਕਿਹਨੇ ਕੀਤਾ ਸੀ ਟਿਕਾਣੇ ਅੱਛਾ ਉਹ ਵੀ ਸਾਡੀ ਜਿਹੜੀ ਆਲਮੀ ਸੀ ਉਹਨਾਂ ਨੂੰ ਪਤਾ ਲੱਗਾ ਉਹ ਜਿਹੜਾ ਮੌਦੇ ਖਲਕੀਆਂ ਦੇ ਵਿੱਚ ਕੈਂਪ ਸੀਗਾ ਮੌਦਾ ਖਲਕੀਆਂ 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 ਹਾਂਜੀ ਖਲਕੀਆਂ ਖਲਕੀਆਂ ਉਹ ਵੀ ਸਾਨੂੰ ਉੱਥੇ ਲੈ ਗਏ ਸਾਡੇ ਪਹਿਲਾਂ ਮਕਾਨਾਂ ਨੂੰ ਉਹਨਾਂ ਨੇ ਅਗਲਾ ਅੱਜ ਕੀ ਅੱਛਾ ਸਰਦਾਰਾਂ ਦੀ ਅਗੇ ਇਹ ਮਾਂਕ ਪੋਟ ਵਾਲ ਜੇ ਨਾਲ ਸੀਗਾ ਉੱਥੇ ਉਹ ਤਾਂ ਕਿ ਬੱਚੇ ਸਾਰੇ ਰਿਛੇ ਸਨ ਉਹ ਵੀ ਫੌਜ ਆ ਕੇ ਕਿ ਸਾਨੂੰ ਉਸ ਮੌਜਿਆ ਖਲਤੀਆਂ ਲੈ ਗਈ ਉੱਥੇ ਕੈਂਪ ਸੀ ਜੀ ਜੀ ਉੱਥੇ ਵੀ ਡਾਕੀਵਰ ਇੱਕ ਮਹੀਨਾ ਤੋਂ ਉੱਤੇ ਹੀ ਕੁਝ ਕਰਦੇ ਰਹੇ ਜੀ ਜੀ ਫਿਰ ਸਾਡਾ ਕਾਫਲਾ ਪਿਆਰ ਹੋਇਆ ਉਹ ਬਰਾਤ ਆ ਅੰਮ੍ਰਿਤਸਰ ਨਹੀਂ ਲਿਆ ਜੀ ਜੀ ਉਹ ਸਾਨੂੰ ਬਰਾਤ ਕਸੂਰ ਦੇ ਥਾਣੇ ਜਿਹੜਾ ਸੀ ਗੰਡਾ ਸਿੰਘ ਬਾਰਡਰ ਆ ਹਾਂ ਇਹ ਬਾਰਡਰ ਥਾਂ ਹੀ ਚੰਗਿਆ ਹੈ ਅੱਛਾ ਜੀ ਖੜਿਆ ਆਣਾ ਕੁੜਾ ਆਣਾ ਤੇ ਜੀ ਜੀ ਪਾਕਿਸਤਾਨ ਦੇ ਵਿੱਚ ਜਿਹੜੇ ਮੁਸਲਮਾਨਾਂ ਦੇ ਆ ਨਾ ਹਾਂਜੀ ਤੇ ਦੋਵੇਂ ਸਿੱਖਾਂ ਦੇ ਵੀ ਜੀ ਜੀ ਕਿ ਇੱਥੇ ਵੀ ਮੁਸਲਮਾਨ ਦੇ ਸੀ ਉਹ ਵੀ ਚੂਹਵਾ ਦੋਏ ਤੇ ਮਸਜਿਦ ਉੱਥੇ ਵੀ ਰਿ ਉੱਠਿਆ ਗਿਆ ਉਹਦੇ ਸਾਡੇ ਦਾਦਾ ਸਾਹਿਬ ਨੇ ਦੋ ਨਫਲ ਨਮਾਜ਼ ਦੇ ਪੜੇ ਤੇ ਯਾ ਮਾਲੋ ਸ਼ੁਕਰਿਆ ਅਸੀਂ ਵੀ ਅੱਜ ਜੰਨਕ ਕੀਤੀ ਹੈ ਸਰਕਾਰ ਨਵੀ ਪਾਰਟੀ ਦੀ ਹੈ ਸਰਕਾਰ ਜੀ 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 ਠੀਕ ਹੋ ਗਿਆ ਅੰਮ੍ਰਿਤ ਅੱਛਾ ਫਿਰ ਉੱਥੇ ਤੁਸੀਂ ਪਿੰਡ ਚ ਆ ਕੇ ਸਟੇ ਕੀਤਾ ਕੈਂਪ ਦੇ ਵਿੱਚ ਹਾਂਜੀ ਉਹ ਨਹੀਂ ਇਹ ਉਹ ਖੰਕੀਆਂ ਤੇ ਹਾਂਜੀ ਉਹ ਕਿਤੇ ਅਸੀਂ ਨਹੀਂ ਨਾ ਸਵਾ ਮਿਨਾਂ ਦੇ ਨਾ ਜੇ ਕੋ ਕੋ ਕਾਬਲੇ ਦੀ ਸ਼ਕਲ ਤੇ ਅਸੀਂ ਆ ਗਏ ਨਾ ਪਾਕਿਸਤਾਨ ਆ ਗਏ ਪਾਕਿਸਤਾਨ ਹਰਿਆਣਾ ਪਿੰਡ ਪਟਾਣਾ ਅੱਛਾ ਜੀ ਪਟਾਣਾ ਹਰਿਆਣਾ ਤੇ ਫੇਰ ਉਥੇ ਕਿੰਨਾ ਗਰਸਾ ਤੁਸੀਂ ਗਏ ਉਥੇ ਅਸੀਂ ਵੀ ਦੋ ਦਿਨ ਰਹੇ ਆ ਫੇਰ ਅਸੀਂ ਲਾਹੌਰ ਸਾਨੂੰ ਗਵਰਨਮੈਂਟ ਲੈ ਗਈ ਆ ਬੱਸਾਂ ਜੀ ਉਸ ਤੋਂ ਸਾਨੂੰ ਉਹਨਾਂ ਨੇ ਮੁਲਤਾਨ ਜਾਣ ਵਾਲੀ ਜਿਹੜੀ ਟ੍ਰੇਨ ਸੀ ਉਹਦੇ ਵਿੱਚ ਬਿਠਾ ਦਿੱਤਾ ਅੱਛਾ ਅੱਛਾ ਵੀ ਇਹ ਫਰਤਵਾ ਪਾਰ ਵਾਲ ਤੇ ਸਾਰ ਜਗਾ ਪੂਰੀ ਵੀ ਆ ਜੀ ਜੀ ਤੇ ਤੁਸੀਂ ਹੁਣ ਇੱਕ ਗੁਰਤਾਰ ਵਾਲ ਜਾ ਅੱਛਾ ਇਹ ਪਾਕਿਸਤਾਨ ਬਣਨ ਤੋਂ ਯਾਨੀ ਬਾਂਦੀਗਾ ਨਾ ਤੁਸੀਂ ਇੱਥੇ ਆ ਗਏ 1947 ਤੋਂ ਬਾਅਦ ਤੁਸੀਂ ਆਏ ਹੋ ਇਹਦੇ ਅਸੀਂ ਸਤੰਬਰ ਦੇ ਮਹੀਨੇ ਚ ਅਸੀਂ ਆ ਗਏ ਅੱਛਾ ਅੱਛਾ ਅਗਸਤ ਤੋਂ ਬਾਅਦ ਯਾਨੀ ਕਿ ਅਗਸਤ 'ਚ ਪਾਕਿਸਤਾਨ ਬਣਿਆ ਸਤੰਬਰ 'ਚ ਤੁਸੀਂ ਫਿਰ ਸਤੰਬਰ ਦੇ ਆਖਰੀ ਦਿਨਾਂ ਚ ਅਸੀਂ ਇੱਥੇ ਪਹੁੰਚਿਆ ਹਾਂਜੀ ਇੱਥੇ ਪਿੰਡ ਤੋਂ ਸੀਰਦਾਲ ਸੀ ਉਹਨਾਂ ਨੇ ਦੋ ਚੱਕ ਹੈਗੇ ਸੀ 188 ਚੱਕੀ ਕਿਹਨੀਆਂ ਜੀ ਜੀ 190 ਡਬਲਿਓ ਪੀ ਹੈ ਦਰਮਿਆਨ ਦੇ ਨਹਿਰ ਜਾਂਦੇ ਸ਼ੈਮਨ ਆ ਜੀ ਜੀ ਸ਼ੈਮਨ ਆਰ ਦਾ ਏਰੀਆ ਹੈ ਸਾਰਾ ਹਾਂਜੀ ਤੇ ਇੱਥੋਂ ਦਾ ਪਾਣੀ ਕੌੜਾ ਹੈ ਜਾਂ ਫਿਰ ਚੱਕ ਦਾ 90 ਦਾ ਮਿੱਠਾ ਪਾਣੀ ਅੱਛਾ ਜੀ ਉਹਨਾਂ ਨੇ ਸ਼ਾਮਾ ਕਿਹਾ ਕਿ ਦੋ ਦਿਨ ਮਿੱਠਾ ਪਾਣੀ ਪੀਣੇ ਕਿ ਕੌੜਾ ਜੀ ਜੀ ਮੇਰੇ ਬਾਬਾ ਸਾਹਿਬ ਜਿਹੜੇ ਸੀ ਫੋੜੀਏ ਇਹ ਤਿਆਰ ਸੀ ਜੀ ਉਹ ਕਹਿ ਰਿਹਾ ਸਾਡਾ ਉਠਾ ਸੀ ਦੇ ਰਿਹਾ ਦੀ ਕੋਈ ਗੀਲਾ ਜੀ ਜੀ ਇਥੇ ਪਰ ਦੀ ਅਬਾਦ ਹੋ ਗਈ ਜੀ ਤੇ ਸਾਡੇ ਇੰਕਾ ਦਾ ਰਕਬਾ ਜਿਹੜਾ ਕਿਸਾ ਨਾ ਕੋਨ ਜਾ ਦੇ ਵੀ ਤੋ ਵੀ ਆ ਗਿਆ ਅੱਛਾ ਫਿਰ ਉਹ ਵਾਪਸ ਇਥੇ ਕਨਵਰਟ ਹੋ ਗਿਆ ਹਾਂ ਉਹ ਫਿਰ ਅਸੀਂ ਛਿੱਕਾ ਕਠਾਤੀ ਡਬਲ ਬੀ ਦੇ ਵਿੱਚ 25 ਮਰੱਦੇ ਦੇ ਵਿੱਚ ਸਾਡੇ ਕੋਲ ਹੈ ਕੁ ਸਵਾ 8 ਏਕੜ ਜੀ ਜੀ ਤੇ 13 ਏਕੜ ਰਕਬਾ ਸਾਡੇ ਕੋਲ 40 ਤੇ 40 ਰੱਬਾ ਜਿਹੜਾ 88 ਦਾ ਇਹ ਇਹ ਦੇ ਵਿੱਚ ਅੱਛਾ ਇਹ ਜਿਸ ਰਕਵੇ ਚ ਆਪਾਂ ਹੁਣ ਬੈਠੇ ਆਂ ਉਹ ਰਾਕੀ ਕਾੜੀ ਦੇ 6ਵੇਂ ਤੇ 7ਵੇਂ ਦੇ ਵਿਚ ਬੈਠੇ ਆਂ ਅੱਛਾ 40 ਮਹੱਬਤ ਸੇਨਾ ਕਿਲਾ ਹੈ ਮਤਲਬ ਇੱਥੇ ਮਤਲਬ ਆਪਣੀ ਆਬਾਦੀ ਯਾਨੀ ਕਿ ਹਾਂ ਜੀ ਹੁਣ ਆਬਾਦੀ ਜਿਹੜੀ ਹੈ ਠੀਕ ਹੈ ਇੱਥੇ ਫਿਰ ਤੁਸੀਂ ਮੁਲਤਾਨ ਵਾਸਤੇ ਜਦੋਂ ਉਹਨਾਂ ਨੇ ਭੇਜਿਆ ਫਿਰ ਤੁਸੀਂ ਜਿਹੜੇ ਚ ਮੁਲਤਾਨ ਅੱਗੇ ਚਲੇਗੇ ਹਾਂ ਜੀ ਮੁਲਤਾਨੋਂ ਦੇ ਤਾਂ ਟਿੱਬੇ ਆਉਣਾ ਪਿਆਣਾ ਅੱਛਾ ਫਿਰ ਉੱਥੋਂ ਟਿੱਬੇ ਆਏ ਟਿੱਬੇ ਪੁੱਤੇ ਸਭ ਨੂੰ ਬੇਰੇ ਲੈਫਟ ਅਸੀਲਦਾਰ ਨੇ ਦੱਸਿਆ ਨਾ ਕਿ 88 ਨੰਬਰ ਜੀ ਇਹਦੇ ਵਿੱਚ ਗੰਗਾਸ਼ ਤੁਹਾਨੂੰ ਉੱਛਲ ਸਾਕਰ ਉਹਨਾਂ ਨੇ ਵੀ ਸਾਹਮਣੇ ਸਟਾਕ ਇਹ 88 ਦਾ ਰੱਖਵਾ ਪਿਆ ਅੱਛਾ ਠੀਕ ਹੋ ਗਿਆ ਇੱਥੇ ਆ ਕੇ ਫਿਰ ਕਿਸ ਤਰ੍ਹਾਂ ਮਤਲਬ ਜਿਹੜੇ ਇੱਥੇ ਲੋਕ ਰਹਿੰਦੇ ਸੀ ਜਾਂ ਉਹਨਾਂ ਦੇ ਨਾਲ ਕਿਵੇਂ ਮਿਰਨ ਵਰਤਨ ਸ਼ੁਰੂ ਹੋਇਆ ਕਿਵੇਂ ਮਤਲਬ ਜ਼ਿਆਦਾ ਇਥੋਂ ਦੇ ਰਹਿਣ ਵਾਲੇ ਸੀ ਮੁਕਾਮੀ ਸੀਗੇ ਜਾਂ ਮਹਾਜਰ ਹੀ ਸੀ ਇਸ ਪਿੰਡ 'ਚ ਇਹ ਪਿੰਡ ਸਾਰੇ ਹੀ ਮਹਾਜਰ ਆ ਅੱਛਾ ਇਹ 88 ਪਿੰਡ 'ਚ ਮਹਾਜਰ ਨਹੀਂ ਸਾਰੇ ਮਹਾਜਰ ਜੀ ਠੀਕ ਹੋ ਗਿਆ ਇਥੋਂ ਮਿੱਥੋਂ ਦੇ ਲੋਕ ਜ਼ਿਆਦਾ ਨੇ ਇੱਥੇ ਲੋਕ ਠਾਰ ਦੇ ਵੀ ਆ ਜੀ ਹਮਨੋ ਸਰ ਦੇ ਵੀ ਆ ਲਾਹੌਰ ਦਾ ਜਿਹੜਾ ਕੁਛ ਇੱਥਾ ਗਿਆ ਪੱਟੀ ਦਾ ਉਥੋਂ ਦੇ ਵੀ ਜੱਟ ਚੌਧਰੀ ਆ ਪੱਟੀ ਕੋਈ ਪਿੰਡ ਹੈ ਕਸਬਾ ਤੋਂ ਅੱਛਾ ਕਸਬਾ ਸੀ ਜੀ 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 ਮੈਂ ਸੁਣਿਆ ਆ ਗਿਆ ਨਾਮ ਅੱਛਾ ਉਥੋਂ ਦੇ ਕੁਝ ਜਿਹੜੇ ਦਲੰਦਰ ਦੇ ਰਹਾਈ ਵੀ ਆ ਜੀ ਜੀ ਹਾਂ ਜੀ ਇਸ ਮੁਫਲੇ ਪੱਟੀ ਪਿੰਡਾਂ ਦੇ ਲੋਕ ਜਿਹੜੇ ਇੱਥਾ ਆ ਬੜਾ ਵੱਡਾ ਲੱਗ ਰਿਹਾ ਅਛਾ ਇਹ ਇਸ ਪਿੰਡ ਦੇ ਵਿੱਚ 88 ਦੇ ਵਿੱਚ ਜਦੋਂ ਤੁਸੀਂ ਆ ਕੇ ਆਬਾਦ ਹੋ ਗਏ ਮਤਲਬ ਆਪਣਾ ਘਰ ਸ਼ਾਲ ਬਣਾ ਲਿਆ ਤੇ ਮੋਸਟਲੀ ਜ਼ਿਆਦਾ ਘਰ ਤੇ ਫਿਰ ਕੱਚਾ ਹੀ ਹੋਣਿਆ ਨਾ ਉਦੋਂ ਹਾਂਜੀ ਇੱਕ ਜੇ ਕਲਸੀਨ ਪੱਕਾ ਦੇਖਾ ਪਹੁੰਚਾ ਹਾਂਜੀ ਉਹ ਸਰਦਾਰ ਜੇ ਸੁੰਦਰ ਸਿੰਘ ਗੁੰਦਰ ਸਿੰਘ ਥਾ ਅੱਛਾ ਜ਼ਿਆਦਾ ਸੀ ਸੁੰਦਰ ਸਿੰਘ ਥਾ ਜ਼ਿਆਦਾ ਵੀ ਠੀਕ ਜੀ ਏ ਟੁੰਡੇ ਉਹਨਾਂ ਦਾ ਮਕਾਨ ਪੱਕਾ ਸੀ ਘਰ ਦੀ ਕੋਈ ਵੀ ਲੱਗੀ ਅੱਛਾ ਜੀ ਉਸੇ ਬਾਜ਼ਾਰ ਤੋਂ ਥੋੜਾ ਜਿਹਾ ਅੱਗੇ ਜਾਈਏ ਨਾ ਜੀ ਜੀ ਠੀਕ ਆ ਤਾਂ ਸਾਡੇ ਤੋਂ ਥੋੜਾ ਅੱਗੇ ਸਾਡੇ ਸਮਰਥਾ ਚਲੇ ਜਾਂਦੇ ਆਂ ਅੱਛਾ ਉਹ ਹਵੇਲੀ ਜਿਹੜੀ ਜ਼ਿਆਦਾ ਵਾਲੀ ਹਵੇਲੀ ਸੀ ਸਰਦਾਰ ਵਾਲੀ ਹਾਂ ਜੀ ਬਾਬਾ ਅੱਜ ਜੀ ਅੱਛਾ ਉਹ ਬਾਤ ਹੋਈ ਤੇ ਉਹਦੇ ਤੁਸੀਂ ਫਿਰ ਕਿਹੜੀ ਸਾਈਡ ਤੇ ਬੈਠੇ ਉਹਦੇ ਅੱਗੇ ਹੀ ਆ ਗਏ ਆ ਜੀ شمال ਦੀ ਤਰਫ ਅੱਛਾ ਤਾਂ ਦੋ ਪਹਿਲਾਂ ਆ ਪਤਾ ਨਹੀਂ ਸਾਡੇ ਉਹ ਉਸ ਹਵੇਲੀ ਦੇ ਤੇ ਉਹ ਹਵੇਲੀ ਜਿਹੜੀ ਉਸ ਵੇਲੇ ਇਸ ਪਹਿਲੇ ਕੌਣ ਆ ਗਿਆ ਬਾਤ ਹੋ ਰਹੀ ਹੈ ਉਹ ਕੀ ਜਾਈ ਸੀ ਇਹ ਤੇ ਜਲੰਧਰ ਦੇ ਰਹਿਣ ਵਾਲੇ ਅੱਛਾ ਜੀ ਇੱਕ ਮਾਸਟਰ ਗਿਆਨ ਲਾਗੇ ਸਾਹਿਬ ਸੀਗੇ ਜੀ ਜੀ ਇੱਕ ਜਿਹੜਾ ਸੀ ਚੌਧਰੀ غلام محمد ਸੀ ਅੱਛਾ ਜੀ ਇੱਕ ਪੁਰਾ ਪਾਈ ਜਲੀ ਮਹੂ ਸਾਹਿਬ ਜੀ ਜਲੰਧਰ ਦਾ ਉਹ ਬੇਟੇ ਸੀ ਉਹਨਾਂ ਦੇ ਬੱਚੇ ਆ ਪੁੱਤਰੇ ਆ ਉਹ ਬੇਟੇ ਆ ਅੱਛਾ ਅੱਛਾ ਯਾਨੀ ਕਿ ਜਲੰਧਰ ਦੇ ਜਿਹੜੇ ਮਾਈਗ੍ਰੇਟਡ ਆ ਰਹੇ ਸੀਗੇ ਇੱਥੇ ਆ ਕੇ ਮਾਝਾ ਜਿਹੜੇ ਉਹ ਆਬਾਦ ਹੋਏ ਉਸ ਵੇਲੇ ਉਸ ਵੇਲੇ ਕਿਉਂ ਆ ਅੱਛਾ ਹੁਣ ਤੱਕ ਉਹ ਵੇਲੇ ਉਹਨਾਂ ਕੋਲ ਹੀ ਹੈ ਹਾਂ ਨਹੀਂ ਕੋਸ਼ਿਸ਼ ਤਾਂ ਜਿਹੜਾ ਉਹਨਾਂ ਜਿਹੜਾ ਅਬਦੁੱਲਾਦੀ ਸੀ ਉਹਨੂੰ ਵੇਚਿਆ ਧੀਆ ਜੀ ਜੀ ਉਹ ਮੈਂ ਕਿਰੀ ਰਿਹਾ ਸੀ ਉਹ ਰੇਲੀ ਅੱਛਾ ਅੱਛਾ ਠੀਕ ਹੈ ਉਹ ਰੇਲੀ ਮਤਲਬ ਹਾਂ ਜ਼ੈਦਲ ਖਾਂਦਿਵੀ ਵੀ ਕੋਈ ਜਿਹੜਾ ਸੀ ਨਾ ਉਹ ਮੈਂ ਚਰਨ ਇੱਕ ਪਾਸੇ ਲਾ ਜਿਹੜਾ ਜਿਆਦੀ ਉਹ ਮੈਂ ਲੈ ਲਿਆ ਅੱਛਾ ਚਰਨ ਵਾਲੀ ਸਾਈਡ ਦਾ ਚਰਨ ਤੇ ਹਵੇਲੀ ਕਿੰਨੀ ਵੱਡੀ ਸੀ ਉਹ ਹਵੇਲੀ ਦੀ ਟੋਪ ਨਾਲ ਤੋਂ ਨੂੰ ਕੁਝ ਜ਼ਿਆਦਾ ਹੀ ਰਕਬਾ ਹੋਣਾ ਤੇ ਬੜੀ ਪੂਰੀਵੀਂ ਦਬਸਟੋਰੀ ਸੀ ਨੇ ਫਿੰਗਰ ਸਟੋਰੀ ਫਿੰਗਰ ਸਟੋਰੀ ਕਿ ਬੜੀ ਇਤਜ਼ਾਗੀ ਸੀ ਬਹੁਤ ਜ਼ਿਆਦਾ ਉਹ ਬਾਇ ਦਾ ਸੀ ਮਜ਼ਬੂਤ ਬਾਇ ਦਾ ਸੀ ਮਜ਼ਬੂਤ ਦੀ ਆਜਾ ਹੋਰ ਇੱਥੇ ਫਿਰ ਆ ਕੇ ਤੁਸੀਂ ਸਕੂਲ ਇਹਨੂੰ ਸਟਾਰਟ ਕੀਤੀ ਹੈ ਸਕੂਲ ਤੇ ਪੁਰਾਣਾ ਹੈ ਨਾ 88 ਦਾ ਪ੍ਰਾਇਮਰੀ ਸਕੂਲ ਜਿਹੜਾ ਸੀ ਨਾ ਜੀ ਹਾਂਜੀ ਉਹ ਬੜਿਆ ਦੀ ਗੱਲ ਤੇ ਮਿਡਲ ਸਕੂਲ ਦੇ ਆਰਕੀਟੈਕਚਰ ਭਵਿੱਖ ਦਾ ਡਾਗਣੇ ਰੱਖਿਆ ਸੀ ਉਹਦਾ ਅੱਛਾ ਕਰਨ ਦੇ ਹੁੰਦੇ ਤੇ ਇੱਕ ਵੀ ਬਈ ਸੀ ਹਾਂ ਸਰ ਉਹ ਵੀ ਬਾਗ ਇਥੇ ਪਾਕਿਸਤਾਨ ਬਣੇ ਤੋਂ ਬਾਅਦ ਹੋ ਰਹੇ ਹੈ ਜਿਹੜਾ ਹਾਈ ਹਾਈ ਸਕੂਲ ਹੈ ਜਾਂ ਹਾਈ ਸਕੂਲ ਬਣਿਆ ਜੀ ਜੀ ਇਹ ਜਿਹੜਾ ਮਲਤਾਨ ਰੋਡ ਤੇ ਜਿਹੜਾ ਮਲਤਾਨ ਰੋਡ ਅੱਛਾ ਇਹ ਪਹਿਲੇ ਪ੍ਰਾਇਮਰੀ ਹੁੰਦਾ ਸੀ ਫਿਰ ਨਹੀਂ ਪ੍ਰਾਇਮਰੀ ਚੱਟੂ ਅਸਾਂ ਉਹ ਪ੍ਰਾਇਮਰੀ ਚੱਟ ਕੇ ਇੱਕ ਪੜ੍ਹਦੇ ਬੋਰਡ ਆ ਰਹੀ ਜੀ ਜੀ ਇੱਕ ਪੜ੍ਹਦੇ ਜਿਹੜਾ ਠੀਕ ਹੋ ਗਿਆ ਤੇ ਇਹਦੇ ਵਿੱਚ ਫਿਰ ਤੁਸੀਂ ਸਕੂਲਿੰਗ ਸਟਾਰਟ ਕੀਤੀ ਐ ਸਰ ਸਕੂਲ ਦੀ ਪੜ੍ਹਾਈ ਕੀਤੀ ਫਿਰ ਹਾਂ ਜੀ ਇਥੇ ਤੇ ਮੈਂ ਪੰਜਵੀਂ ਜਮਾਤ ਇੱਥੇ ਅਠਾਤੀਂ ਪੜ੍ਹੀ ਜੀ ਚੌਧਰੀ ਉਮਰਦੀਨ ਸਾਹਿਬ ਅੱਲਾ ਜਨਤ ਮਨੀਬ ਕਰੇ ਅੰਤਾਰਜ ਹੁੰਦੇ ਸੀ ਕਿ ਬਦਰਦੀਨ ਸਾਹਿਬ ਜੀ ਉਹਨਾਂ ਨੇ ਅੱਲਾ ਜਨਤ ਦੇ ਵੀ ਭਗਵਾਨ ਪੁੱਤਰ ਦਾਣ ਵਾਲੇ ਭਾਜੇ ਸੀ ਜੀ ਜੀ ਇੱਕ ਦੋ ਟੀਚਰ ਸੀ ਸਾਡੇ ਬਦਰਦੀਨ ਸਾਹਿਬ تھے ਚੌਧਰੀ ਉਮਰਦੀਨ ਸਾਹਿਬ ਉਮਰਦੀਨ ਸਾਹਿਬ ਤੇ ਲੜਕਾ ਜਿਹੜਾ ਸੀਗਾ ਕੀ ਉਹ ਉਹ ਲੋਹਾ ਹੜਕਲਰ ਕਾਂਦੇ ਹੁੰਦੇ ਸੀਗੇ ਡਾਕਟਰ ਦਾ ਚੌਦੀ ਬਸ਼ੀਰਾ ਮਜ਼ੂਰਾ ਫਤਨਾ ਸੀਗਾ ਫਿਰ ਉਹ ਖੀਰਾਮਨ ਦਾ ਪੁੱਤਰ ਵੀਰ ਉਹ ਮੇਰਾ ਕਲਾਸ ਫੈਲੋ ਸੀਗਾ ਉਹ ਪੁੰਜੇ ਇੱਥੇ ਡੀਪਲੀ ਡਾਇਰੈਕਟਰ ਤਾਲੀਮ ਮਿਲਿਆ ਮਹੂਦਲ ਅਸਮਰਾਨ ਜੀ ਜੀ ਠੀਕ ਹੈ ਸਹੀ ਉਹ ਕਾਣਾ ਬਾ ਲਿਆ ਇੱਥੇ ਫਿਰ ਤੁਸੀਂ ਕਿੰਨੀ ਮਤਲਬ ਪੜਾਈ ਕਿੱਥੋਂ ਤੱਕ ਤੁਸੀਂ ਕੀਤੀ ਮੈਂ ਹੀ ਮੈਟਰਿਕ ਕਰ ਦਿੱਤੀ ਮੈਟਰ ਤੁਸੀਂ ਕਦੋਂ ਕੀਤਾ ਇਹ ਮੈਂ ਤਾਂ ਮੇਰਾ خیال ਕਹਿੰਦਾ ਨਹੀਂ ਗਾ ਦੇ ਵਿੱਚ ਵਿਹਾੜੀ ਮਾਡਲ ਹਾਈ ਸਕੂਲ ਮਾਡਲ ਹਾਈ ਸਕੂਲ ਵਿਹਾੜੀ ਜਿਹੜਾ ਹੈ ਉਹ ਯਾਨੀ ਕਿ ਦਿੱਲੀ ਮਲਤਾਨ ਰੋਡ ਤੇ ਵਿਹਾੜੀ ਇੱਕ vila ਵਿਹਾੜੀ ਹੈ ਉਸ ਵਿਹਾੜੀ ਦੇ ਵਿੱਚ ਵੀ ਪੁਰਾਣਾ ਸਕੂਲ ਸੀਗਾ ਮਾਡਲ ਹਾਈ ਸਕੂਲ ਉੱਥੋਂ ਬਾਬਾ ਜੀ ਨੇ ਮੈਟਰ ਕੀਤੀ ਮੈਟਰ ਬੈਟਰੀਸ ਪਲਟ ਇਲੈਕਟ੍ਰਿਕ ਫੇਲ ਹੋ ਗਿਆ ਸੀਗਾ ਮਿੱਟੀ ਨਹੀਂ ਪਾ ਲਾ ਲੈ ਅੱਛਾ ਅੱਛਾ ਯਾਨੀ ਕਿ ਮੇਰੇ ਕੋਲ ਬੇਸਤੀ ਤੁਸੀਂ ਕਹਿੰਦੇ ਹੋ ਆ ਫਿਰ ਮੈਂ ਜੇ ਵੀ ਚੀਜ਼ ਜੇ ਵੀ ਕਰ ਚੀ ਤੇ ਮੈਂ ਕੀ ਚਾ ਦੈਂ ਇਹ ਜੇ ਵੀ ਕੀ ਹੁੰਦਾ ਜੀ ਇਹ ਟੀਚਰਾਂ ਨੇ ਜਿਹੜੇ ਪੀਟੀਸੀ ਆਂਦੇ ਐ ਐਨਐਸਐਸਪੀਡੀ ਮਾਸਟਰ ਜਿਹੜੇ ਸੀ ਹਾਂਜੀ ਇਹਦਾ ਨਾਮ ਵੀ ਜੇਵੀ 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 ਐਫਵੀ ਤੇ ਬੀਏ ਬੀਏ ਇਤਨ ਡਿਗਰੀਆਂ ਹੋਈਆਂ ਜੇਵੀ ਐਫਵੀ ਐਸਵੀ ਬੀਏ ਬੀਏ ਬੀਐਸ ਬੀਏ ਛੇ ਛਾਂ ਯਾਨੀ ਤੁਸੀਂ ਜੇਵੀ ਕੀਤਾ ਸੀ ਫਿਰ ਹਾਂ ਜੇਵੀ ਮੈਂ ਜੇਵੀ ਦੇ ਮਿਸਟਰ ਤੁਸੀਂ ਪੀਟੀ ਮਾਸਟਰ ਭਰਤੀ ਹੋਏ ਨਹੀਂ ਜੀ ਫਿਰ ਮੈਂ ਟੀਚਰ ਹੋ ਗਿਆ ਨਾ ਪ੍ਰਾਇਮਰੀ ਟੀਚਰ ਆ ਸਰ ਪ੍ਰਾਇਮਰੀ ਟੀਚਰ ਹੋ ਗਿਆ ਫਿਰ ਬਕ ਪੁੱਛਿਆ ਛੇ ਜੇਵੀ ਕਿਉਂ ਗਿਆ ਤਾਂ

ਠੀਕ ਹੋ ਗਏ ਨਾ ਮਤਲਬ ਉਸ ਤੋਂ ਬਾਅਦ ਫਿਰ ਆਪਣੇ ਆ ਜਿੰਮੀ ਜੀ ਦੇ ਅਸੀਂ ਬੱਚਿਆਂ ਦਾ ਮਤਲਬ ਆਪਣਾ ਰਕਬਾ ਵਧਾਇਆ ਤਾਂ ਮੈਨੂੰ ਮਿਲਿਆ ਸੀ ਜੀ ਜੀ ਬਿਆਹ ਦੂਜੇ ਪਾਸੇ ਨੂੰ ਹੋਇਆ ਆਪਣੇ ਤੁਸੀਂ ਕੱਲੇ ਭਾਈ ਹੋ ਜਾਂ ਨਾਲ ਪਾਈ ਵੀ ਹੈ ਸੀ ਉਹ ਨਹੀਂ ਜੀ ਅਸੀਂ ਤਿੰਨ ਭਾਈ ਸੀ ਮੇਰੇ ਤੋਂ ਵੱਡਾ ਅਸ਼ਨਜੀ ਸ਼ਾਦੀ ਉਸ ਤੋਂ ਵੱਡੇ ਦਾ ਨਾਮ ਹਸ਼ਮਤ ਅਨਜੀ ਸ਼ਾਦੀ ਜੀ ਜੀ ਠੀਕ ਹੈ ਉਹ ਦੋਵੇਂ ਫੌਤ ਹੋ ਗਏ ਆ ਆ ਗਿਆ ਸੀਗੇ ਜਾਂ ਉਦੋਂ ਨਹੀਂ ਸੀਗੇ ਨਹੀਂ ਇਹਦੇ ਫੌਤ ਹੋ ਗਿਆ ਸਹੀ ਦਸੀਏ ਠੀਕ ਠੀਕ ਉਹਨਾਂ ਦੇ ਬੱਚੇ ਜਿਹੜੇ ਹੋਂ ਕਿ ਜੇ ਮੈਨੂੰ ਨਾ ਕਰ ਬਾਰੇ ਹੀ ਸਹੀ ਹੋਣਾ ਅੱਛਾ ਉਹ ਵੀ ਇੱਥੇ ਮਤਲਬ ਇੱਥੇ ਹਾਂ ਇੱਥੇ ਖਾਣਾ ਅੱਛਾ ਉਹ ਪੁਰਾਣੇ 88 ਚੱਕ ਦੇ ਵਿੱਚ ਉਦੋਂ ਕੋਈ ਯਾਦ ਤੁਹਾਡੀ ਅਗਰ ਮਤਲਬ ਯਾਦ ਆਸ਼ ਹਸਪੀਟਲ ਦੀ ਕੋਈ ਸਾਡੇ ਨਾਲ ਸਾਂਝੀ ਕਰਨੀ ਚਾਹੋ ਵੀ ਉਦੋਂ ਇਹ ਨਿਯਮ ਹੁੰਦਾ ਸੀ ਜਦੋਂ ਵੰਡ ਵੇਰੇ ਆਏ ਕੋਈ ਕੋਈ ਵੀ ਗੱਲ ਤੁਹਾਡੀ ਉਸ ਵੇਲੇ ਦੀ ਉਹ ਵੀ ਨਾ ਕਿ ਇੱਕ ਬੜਾ ਅੱਛਾ ਸਮਝਿਆ ਹੈ ਉਹ ਸਰਦਾਰ ਸਾਨੂੰ ਮੁਕਾ ਨਹੀਂ ਮਿਲ ਗਏ ਜੀ ਸਾਨੂੰ ਖਾਣ ਪੀਣ ਮਾਰ ਕੇ ਗਿਰ ਅਸੀਂ ਅਖਵਾ ਦੀ ਆਪੋਂ ਡਿਪਟਾ ਕਰਤਾਨੀ ਤੇ ਜਦੋਂ ਸਾਨੂੰ ਕੋਈ ਤਕਲੀਫ ਹੋਈ ਮਤਲਬ ਸਾਨੂੰ ਸਕੂਨ ਮਿਲਦਾ ਹੈ ਪਹਿਲੇ ਵੀ ਸਕੂਨ ਨਾ ਆਦਾ ਇਹ ਚੋਂ ਸਰਦਾਰਾਂ ਦੇ ਜਿਹੜੇ ਘਰ ਸੀਗੇ ਹਾਂਜੀ ਇਸ ਤੋਂ ਇਲਾਵਾ ਵੀ ਕੋਈ ਹੋਰ ਘਰ ਘਵੇਲੀਆਂ ਹੁੰਦੀਆਂ ਸੀ ਉਹਨਾਂ ਦੀ ਹਾਂ ਜੀ ਦੇ ਵੀ ਕਈ ਸਰਦਾਰ ਆ ਜੀ ਮਸ਼ਹੂਰ ਜਿਹੜਾ ਨਾ ਉਹ ਸਰਦਾਰ ਸੁੰਦਰ ਸਿੰਘ ਸੀਗਾ ਉਹ ਗਰਦਾਰ ਵੀ ਥੀ ਨਾ ਜੀ ਜੀ ਗਰਦਾਰ ਸੀ ਚਾਰ ਪੰਜ ਪਿੰਡ ਜੜੇ ਦੀ ਨਾਲ ਸੀ ਉਹ ਹਾਲ ਤੇ ਅੰਦਰ ਤੇ ਇੱਕ ਬੜਾ ਕਾਬਿਲ ਬਰ ਗਰਦੇ ਛਕਦੇ ਜੀ ਜੀ ਉਹਨਾਂ ਨੇ ਉਹਨਾਂ ਦੇ ਬਾਰੇ ਕੋਈ ਸੁਣੀਆਂ ਸੁਣਾਈਆਂ ਗੱਲਾਂ ਵੀ ਓਕੇ ਹੋਏ ਸੁਣਿਆ ਕੁਝ ਵੀ ਉਹ ਸਰਦਾਰ ਜਿਹੜਾ ਬੜਾ ਕਾਬਿਲ ਥੀ ਨਾ ਜੀ ਕਿ ਉਹਨ ਲੋ ਮਸਾ ਨੂੰ ਅੱਜ ਆਂ ਕੀ ਜੜੀ 88 ਤੋਂ ਲਾਹੌਰ ਜਾਂਦੀ ਹੈ ਅੱਛਾ ਇਸ 88 ਜਾ ਕੇ ਤੋਂ ਲਾਹੌਰ ਜਾਂਦੀਆਂ ਸੀ ਨਾ ਅੱਛਾ ਤੇ ਬੜਾ ਅੱਛਾ ਉਕਰਨਾ ਨੇ ਉਹ ਲੋਕ ਬਣਾਇਆ ਤੇ ਅੱਛਾ ਬਣਿਆ ਅੱਛੇ ਬੰਦੇ ਨੂੰ ਤਾਰੀਫ ਕਰਦੇ ਆ ਲੋਕਾਂ ਦਾ ਜੀ ਜੀ ਖਿਦਦਾਰ ਬਹੁਤ ਅੱਛੇ ਬੰਦੇ ਸੀ ਜੀ ਜੀ ਮੇਰੇ ਨਾਲ ਵੀ ਉਹਨਾਂ ਦੇ ਉਹ ਸਰਦਾਰ ਸਾਹਿਬ ਦੇ ਜਿਹੜੇ ਪੋਤੇ ਨੇ ਨਾ ਅੱਛਾ ਉਹਨਾਂ ਦਾ ਨਾਮ ਹੈ ਜੀ ਹਰਬੰਸ ਸਿੰਘ ਹਰਬੰਸ ਸਿੰਘ ਉਹ ਹਰਬੰਸ ਸਿੰਘ ਜਿਹੜੇ ਆ ਨਾ ਉਹਨਾਂ ਨੇ ਸਰਦਾਰ ਜੀ ਨੇ ਮੇਰੇ ਨਾਲ ਕਾਲ ਕੀਤੀ ਗੱਲ ਕੀਤੀ ਅੱਛਾ ਕੰਪੇਟੇ ਸਾਡਾ ਰابطਾ ਹੋਇਆ ਤੇ ਉਹਨਾਂ ਨੂੰ ਖੁਸ਼ੀ ਹੋਈ ਹੈ ਜਾਣ ਕੇ ਵੀ ਇਹ ਇੱਥੇ ਦੇ ਮਤਲਬ ਰਹਿਣ ਆ ਰਹੇ ਆ ਤੇ ਇਥੋਂ ਮਦਦਾਰੀ ਗੱਲਬਾਤ ਸਾਨੂੰ ਕੋਈ ਹੁਣ ਸਿਰ ਪੈਰ ਲੱਭ ਜੇਗਾ ਅਸੀਂ ਦੇਖਣਾ ਚਾਹੁੰਦੇ ਆ ਆਪਣਾ ਪਿੰਡ ਦੇਖਣਾ ਚਾਹੁੰਦੇ ਆ ਆਪਣੇ ਉਹ ਪੁਰਖਿਆਂ ਦੀ ਹਵੇਲੀ ਜਿਹੜੀ ਆ ਜਾਂ ਇੱਥੇ ਜਿਵੇਂ ਉਹ ਰਹਿੰਦੇ ਰਹੇ ਨੇ ਉਹ ਦੇਖਣਾ ਚਾਹੁੰਦੇ ਨੇ ਨਹੀਂ ਬਿਲਕੁਲ ਕਿਉਂਕਿ ਅੱਧੀ ਆ ਉਹ ਹੁਣ ਤੇ ਸਾਡੀ ਹਕੂਮਤ ਨੇ ਉਹਨਾਂ ਨੂੰ ਰਸਤੇ ਕਰ ਦਿੱਤਾ ਵਿਜੋ ਦੇਸ਼ ਕਨੀ ਆ ਮੂੰਹ ਤੇ ਲੰਗਾ ਪੁਰਾਣਾ ਜੀ ਉਹ ਇਸ ਟਾਈਮ ਬੈਠੇ ਨੇ ਜਰਮਨੀ ਚ ਔਲਾਦ ਉਹਨਾਂ ਦੀ ਜਿਹੜੇ ਫੈਮਿਲੀ ਹੈ ਸਾਰੀ तकरीबन ਉਧਰ ਹੀ ਹੈ ਸੈਟਲ ਨੇ ਜਨ ਕੇ ਬਾਲ ਬੱਚੇ ਉਹਨਾਂ ਦੇ ਬਾਕੀ ਉਹ ਕਹਿੰਦੇ ਵੀ ਮੈਂ ਹੁਣ ਜਿਹੜਾ ਵਡੇਰਾ ਬਿਆਵਾ ਚਲੋ ਮੇਰੀ ਇਹੀ ਇੱਕ ਕਮਾਈ ਜਿਹੜੀ ਮੈਂ ਆਪਣੇ ਕੋ

ਜਿਹੜਾ ਉਹਨਾਂ ਦਾ ਵੱਡਾ ਬੇਟਾ ਸੀ ਉਹਦਾ ਇੱਕ ਨੰਬਰ ਦਾ ਉਹਨਾਂ ਦਾ ਨੱਕ ਪੜਾ ਉਹ ਬੇਟਾ ਸੀ ਉਹਨਾਂ ਦਾ ਇਹ ਸਰਦਾਰ ਦੀ ਦਾਦੇ ਨੇ ਆਪਾਂ ਜਿਹੜੇ ਹਰਬੰਸ ਸਿੰਘ ਆ ਅੱਛਾ ਇਹਨਾਂ ਨੇ ਦੱਸਿਆ ਵੀ ਮੇਰਾ ਦਾਦਾ ਸੀ ਜ਼ੈਲਦਾਰ ਮੇਰਾ ਤਾਇਆ ਸੀ ਚਕਰ ਸਿੰਘ ਉਹ ਸੀ 88 ਚੱਕ ਦਾ ਨੰਬਰਦਾਰ ਅੱਛਾ ਅੱਛਾ ਤੇ ਸਰਦਾਰ ਕੇਸਰ ਸਿੰਘ ਸੀ ਇਹਨਾਂ ਦਾ ਵargb ਅੱਛਾ ਉਹ ਸੀ 100 ਚੱਕ ਦਾ ਨੰਬਰਦਾਰ ਅੱਛਾ ਇਹ ਇਹਨਾਂ ਨੂੰ ਤੇ ਸਾਰੀਆਂ ਗੱਲਾਂ ਬਾਤਾਂ ਯਾਦ ਨੇ ਉਹ ਬਲਕਿ ਉਹ ਸ਼ੇਰ ਬੰਸੀ ਖਾਬ ਦੇ ਨਾਲ ਤੁਹਾਡੀ ਟੱਕ ਮੁਲਾਕਾਤ ਹੋ ਰਹੀ ਹੈ ਨਾ ਤੇ ਉਹਨਾਂ ਨੂੰ ਦੱਸਿਓ ਕਿ ਅਸੀਂ ਅੱਜ ਨਾ ਚਾਰੀ ਮੰਬੇ ਦਾ 6ਵਾਂ ਕਿਲਾ ਤੁਹਾਡੇ ਸਾਹਮਣੇ ਜੀ ਜੀ ਉੱਥੇ ਬਹਿ ਕੇ ਆ ਸਾਰੀ ਗੱਲਬਾਤ ਕਰ ਰਹੇ ਹਾਂ ਜੀ ਜੀ ਉਹ ਸੁਣ ਲੈਣੇ ਇਸ ਗੱਲ ਬਾਤ ਇਸ ਪਾ ਉਹ ਉਹਨਾਂ ਤੱਕ ਪਹੁੰਚਾ ਦਿੱਤੀਏ ਅੱਛਾ ਹਾਂ ਜੀ ਇਹ ਇਹ ਜਿਹੜੀ ਵੀਡੀਓ ਬਣੀ ਹੈ ਉਹ ਉਹਨਾਂ ਨੂੰ ਭੇਜਾਂਗੇ ਉਹ ਵੇਖਣਗੇ ਸਾਰੀ ਗੱਲਬਾਤ ਕਰ ਲੋਗੇ ਪਹੁੰਚ ਗਈ ਉਹਨਾਂ ਤੱਕ ਤੇ ਬਾਕੀ ਅਗਰ ਵੀਡੀਓ ਤੋਂ ਬਾਅਦ ਅਗਰ ਤੁਹਾਡਾ ਕੋਈ ਸਵਾਲ ਹੋਵੇ ਤੁਹਾਡੀ ਕੋਈ ਯਾਨੀ ਕਿ ਕੁਝ ਵੀ ਪੁੱਛਣਾ ਦੱਸਣਾ ਹੋਵੇ ਕੋਈ ਗੱਲਬਾਤ ਹੋਵੇ ਜਾਂ ਕੋਈ ਬਾਬਾ ਜੀ ਨਾਲ ਗੱਲਬਾਤ ਕਰਨੀ ਹੋਵੇ ਤੇ ਮੈਂ ਹਾਜ਼ਰ ਹਾਂ ਮੈਂ ਤੁਹਾਡਾ ਜ਼ਰੂਰ ਮਨ ਨਹੀਂ ਆ ਕਿ ਕੋਈ ਸ਼ੌਕ ਰੱਖ ਗਿਆ ਕਿ ਮੈਂ ਦਾ ਰੱਖਣਾ ਉਹ ਜੀ ਜੀ ਉਹ ਕਲ ਕੇ ਆਣਾ ਚਾਹੁੰਦੇ ਹੋ ਕਹਿੰਦੇ ਜੀ ਹੋਣਗੇ ਇਨਸ਼ਾਅੱਲਾ ਜੀ ਉਹਦੀ ਰੋਟੀ ਪਾਣੀ ਹੋਊ ਨਾ ਪਾਣੀ ਤੋਂ ਸੇਕ ਦਾ ਉਹ ਜ਼ਰੂਰ ਹੋ ਜੀ ਨਾ ਜਿੱਥੋਂ ਦਾ ਕੋ ਤੇ اچھا ਬਾਬਾ ਜੀ ਤੁਸੀਂ ਜਿਹੜੇ ਪਾਰਟੀਸ਼ਨ ਸਟੋਰੀ ਜਿੰਨੇ ਵੀ ਮਤਲਬ ਕੰਮ ਕਰ ਰਹੇ ਨੇ ਹੋਰ ਵੀ ਕਾਫੀ ਚੈਨਲ ਨੇ ਹਾਂ ਜੀ ਉੱਤੇ ਉੱਤੇ ਲੋਕ ਕਰ ਰਹੇ ਨੇ ਬਲਕਿ ਇਥੋਂ ਤਾਂ ਇੱਕਈ ਜਿਹੜੇ ਆ ਨਾ ਇਹ ਵੀਡੀਓ ਵੇਖ ਕੇ ਇੱਕ ਦੂਸਰੇ ਨਾਲ ਮਿਲੇ ਵੀ ਨਹੀਂ ਵਿਚੜੇ ਹੋਏ ਸੱਜਣ ਵਿਚੜੇ ਹੋਏ ਖਾਨਦਾਨ ਤੇ ਇਸ ਬਾਰੇ ਤੁਸੀਂ ਕੋਈ ਪੈਗਾਮ ਦੇਣਾ ਚਾਹੁੰਦੇ ਹੋ ਵੀ ਇਹ ਕੰਮ ਕਿਹਦਾ ਹੈ ਮਾਤੀ ਇੱਕ ਮੇਰੇ ਡੈਂਟਾ ਹਸਲ ਤੋਂ ਬੰਦੀਏ ਕਦੇ ਕਦੇ ਜੀ ਜੀ ਕਿ ਸ਼ੇਖ ਭਰਾ ਸਾਡੇ ਨਾਲ ਬਰੇ ਅਖੇ ਲੈ ਹਾਂਜੀ ਤੋਂ ਤੋਂਦੇ ਨਹੀਂ ਮੇਰਾ ਤਾਂ ਫੈਦਾ ਜੇ ਨਾਲ ਸਾਡਾ ਅਸਲ ਪੈਨਸ਼ਨ ਸਾਡੇ ਨਾਲ ਇਹ ਜੋ ਟੈਂਪੋਰਰੀ ਜਿਹੜੇ ਸਰਦਾਰਾ ਨਹੀਂ ਜੀ ਜੀ ਇੱਕ ਪ੍ਰਹੀਰ ਸੀਗਾ ਇੱਕ ਇਹ ਕਾਲਗਾ ਧੰਨਾਂ ਦੇ ਚ ਪਰਦੇ ਜੀ ਇੱਕ ਲੋਲਾ ਸੀਗਾ ਜੀ ਉਹ ਮਨ ਮਾ ਯਾਰ ਜਿਆਉਂ ਨਹੀਂ ਆ ਠੀਕ ਐ ਨਾਲ ਦੇ ਪਿੰਡਾਂ ਦੇ ਆਹ ਜੀ ਜੇ ਉਹ ਲੋਕ ਥੋੜਾ ਜਿਹਾ ਇੱਕ ਹੋ ਗਾਉਂ ਲੈ ਤੇ ਆਦੇ ਸੰਤਾ ਸਾਡੇ ਮੁਸਲਮਾਨਾਂ ਨਾਲ ਰਹਿ ਜਾਂਦੇ ਨਾ ਤੇ ਹੋ ਫਾਇਦਾ ਕਿ ਇਹਦਾ ਵੀ ਖਾਲਸਤਾਨ ਇਹਨਾਂ ਰੱਬ ਬਣ ਜਾ ਹਾਂ ਕੋਈ ਨਹੀਂ ਬੰਤ ਇਹ ਨਹੀਂ ਇਹ ਤੇ ਹੈ ਬਖੀ ਕਿਉਂਕਿ ਕੋਈ ਨਫਰਤਾਂ ਜਨੀਆਂ ਵੀ ਫੈਲੀਆਂ ਨਾ ਇਹ ਗਲਤ ਫਹਿਮੀਆਂ ਤੋਂ ਫੈਲੀਆਂ ਨਹੀਂ ਨਹੀਂ ਇਹਨੂੰ ਗਲਤ ਫਹਿਮੀ ਹੈ ਜੇ ਅਸੀਂ ਵੇਹਾਂ ਤੁਹਾਡੇ ਚਾਚੇ ਜੀਰੇ ਉਹਨਾਂ ਦੀ ਕਈ ਗੋਫੀ ਹਾਂਜੀ ਹਾਂਜੀ ਕੱਲੇ ਬਾਲਵਤ ਸਾਹਿਬ ਨੇ ਕਈ ਗੋਲ ਕੀ ਇੰਸ਼ਾਲਾ ਉਹ ਤੇ ਹੋ ਗਈ ਨਾ ਇੱਕ ਪੁਰਾਣੀ ਗੱਲ ਮਤਲਬ ਤੁਸੀਂ ਨਾਲ ਰਹੇ ਹੋ ਤੇ ਇਨੀ ਸਾਜ ਹੈ ਲੇਕਿਨ ਹੁਣ ਮੈਂ ਆਪਣੀ ਗੱਲ ਤੁਹਾਡੇ ਨਾਲ ਸ਼ੇਅਰ ਕਰਦਾ ਮੇਰੇ ਨਾਲ ਕਈ ਸਰਦਾਰ ਗੱਲਬਾਤ ਕਰਦੇ ਨੇ ਉਹਨਾਂ ਨਾਲ ਇਨਾ ਸਾਡਾ ਪਿਆਰ ਹੈ ਕੀ ਕਿਆ ਮੁਹੱਬਤ ਹੈ ਕਿਉਂ ਹੈ ਉਹ ਐਵੇਂ ਲੱਗਦਾ ਜਿਵੇਂ ਆਪਣੇ ਹੋਣ ਯਾਰ ਇੱਕ ਵਿਲਨ ਦੇ ਜੂ ਆ ਹਾਂਜੀ ਇੱਕ ਇੱਕ ਕੈਲੋ ਵੀ ਇੱਕ ਇਸਰਤੀ ਪੰਜਾਬ ਦੇ ਆ ਅਜੇ ਅੰਮ੍ਰਿਤਸਰ ਦੀ ਇੱਕ ਦਿਨ ਤੀਤਾਂ ਤੀ ਦਿੱਤਾ ਹੁਣ ਤਾਂ ਜੀ ਜਨਵਾ ਅਮਰ ਜੀ ਹਾਂ ਜਨਾਲਾ ਹਾਂ ਹਜਨਾਲਾ ਕੀ ਹਾਂ ਬਾਹ ਜਨਾਲਾ ਹਰਮ ਜੀ ਜਨਾਲਾ ਜਨਾਲਾ ਠੀਕ ਹੈ ਜਨਾਲਾ ਅਮਰ ਜੀ ਤਰਨ ਤਰਨ ਹਾਂ ਟੈਂਟਰ ਜੀ ਠੀਕ ਹੈ ਤੁਹਾਡੀ ਟੈਸੀਲ ਦਲਾ ਅਮਰ ਜੀ ਟੈਸੀਲ ਦਲਾ ਯਾਨੀ ਕਿ ਤੁਸੀਂ ਮੇਨ ਫੇਸ ਤੇ ਜਿਹੜੀ ਅਮਰ ਸਾਹਿਬ ਤੋਂ ਮੇਨਟੇਨਸ ਕਰਿ ਜਾਂਦੇ ਤੁਸੀਂ ਮੇਟਰ ਮੇਟਰ ਹਾਂ ਉਹ ਵੀ ਉੱਤੇ ਤੁਹਾਡੇ ਪਹਿਲੇ ਅੱਛਾ ਕੱਲ੍ਹ ਗੱਲ ਭਿਆ ਮੀ ਜੀਏ ਇਹ ਸਾਡੇ ਦੋਵਾਂ ਦੇ ਦਰਮਿਆਨ ਦੇ ਵੀ ਕਰੀਓ ਕਰ ਸਕਦੇ ਆ ਠੀਕ ਹੈ ਅੱਛਾ ਉਹ ਜਿਹੜੇ ਆਪਣਾ ਅੰਮ੍ਰਿਤਸਰ ਦੇ ਵਿੱਚ ਗੋਦਵਾਰਾ ਸਾਹਿਬ ਯਾਨੀ ਕਿ ਗੋਲਡਨ ਟੈਂਪਲ ਹੈ ਹਾਂਜੀ ਉਹ ਉਸ ਮਸ਼ਹੂਰ ਸਥਾਨ ਯਾਨੀ ਕਿ ਜਿਹੜੀ ਜਗ੍ਹਾ ਹੈ ਪਵਿੱਤਰ ਉੱਥੇ ਕਦੀ ਤੁਹਾਡਾ ਮਤਲਬ ਜਾਣਾ ਹੋਇਆ ਵੇਖੀਏ ਤੁਸੀਂ ਉਹ ਆਪਣੇ ਇੱਥੇ 88% ਨਹੀਂ ਉੱਥੇ ਅੰਬਰਸਰ ਦੀ ਗੱਲ ਕਰ ਰਹੇ ਆ ਕਿ ਉੱਥੇ ਅੰਬਰਸਰ ਦੇ ਵਿੱਚ ਕਰੀ ਗਏ ਸੀ ਸ਼ਹਿਰ ਦੇ ਵਿੱਚ ਨਹੀਂ ਉਹ ਨੂੰ ਮੈਂ ਸ਼ਹਿਰ ਨਹੀਂ ਮਤਲਬ ਤੁਸੀਂ ਨਿੱਕੇ ਹੁੰਦੇ ਸੀ ਕਿ ਨਹੀਂ ਜਾਂਦੇ ਸੀਗੇ ਤੇ ਫਿਰ ਆਣ ਜਾਂ ਆ ਤੁਹਾਡਾ ਕੋਈ ਖਾਨਕੀ ਦਾ ਸਮਾਨ ਈ ਉਹ ਕਿਸ ਤਰ੍ਹਾਂ ਤੇ ਤੁਸੀਂ ਲੈ ਲੈਂਦੇ ਸੀ ਪਿੰਡ ਚੋਂ ਹੀ ਨਾਲ ਕੋਈ ਕੰਸਰਟ ਹੈ ਕਿ ਇੱਥੇ ਦਾ ਫਿਲਾ ਕਾਲਜ ਤੋਂ ਨਾ ਸਕੂਲ ਇਹ ਜਿਹੜੇ ਵੀ ਤਾਂ ਰੇਡੀ ਰਿਸਪੜਾ ਅੱਛਾ ਉੱਥੇ ਅੰਗਰੇਜ਼ੀ ਨਹੀਂ ਸੀ ਪੜ੍ਹਦੇ ਹਾਂਜੀ ਠੀਕ ਹੈ ਬੰਦਾ ਕਿੰਦਾ ਸੀ ਜੀ ਜੀ ਕਿ ਕਿਵਿੰਡਾ ਸੈਦਾ ਜਿਹੜਾ ਸੀ ਉਥੇ ਇਹ ਹੁੰਗਰੇ ਸੀਗਾ ਨਾ ਉਹ ਤੇ ਇੰਗਲਿਸ਼ ਵੀ ਪੜਾਉਂਦੇ ਸੀ ਅੱਛਾ ਉਹਨਾਂ ਦਾ ਗਾੜਲਾ ਜਿਹੜਾ ਦਿਨ ਉਹ ਪਨੀਰ ਮਾਰਦੇ ਚਵੰਡੇ ਰਿਆ ਕੀ ਜੀ ਆਂ ਠੀਕ ਹੈ ਜੀ ਉਹ ਫੇ ਤੁਸੀਂ ਇੰਗਲਿਸ਼ ਪੜ੍ਹੀ ਉਥੇ ਹਾਂ ਉਹ ਵੀ ਥੋੜਾ ਚਾਦਨੀ ਨੇ ਜੀ ਜੀ ਚਾਦਨੀ ਠੀਕ ਹੈ ਅਕ੍ਰੇ ਤੇ ਦਵਾ ਬਣਿਆ ਦੇ ਕੇ ਲੋਕ ਜੇ ਮਾਰਦੇ ਇਹ ਪਹੁੰਚਿਆ ਥਾ ਪੀਲੇ ਬੜੀ ਖੁਸ਼ੀ ਹੋਈ ਜੀ ਤੁਹਾਡੇ ਨਾਲ ਗੱਲ ਕਰਕੇ ਮੇਰਬਾਹ ਬਾਰਲ ਮਾਦਰਤ ਵੀ ਹੈ ਜਿਹੜਾ ਤੁਹਾਡਾ ਹੁੱਕਾ ਅਸੀਂ ਰੋਕ ਦਿੱਤਾ ਵਿੱਚ ਹੁੱਕਾ ਤੁਸੀਂ ਕੋਈ ਨਹੀਂ ਉਹ ਵੀ ਪੀ ਲਿੰਦੇ ਤੇ ਕਿਉਂਕਿ ਬਾਬੇ ਦੇ ਹੁੱਕੇ ਦੇ ਨਾਲ ਜਿਹੜਾ ਉਹ ਸਾਹ ਹੈ ਨਾ ਇਹ ਮੇਰੀ ਆਦਤ ਹੈ ਜੀ ਹੁੱਕਾ ਪੀਣ ਦੀ ਕੀ ਗੱਲ ਹੈ ਤਿੱਕੋ ਹਨੂ ਬਾਇਓ ਜਿਹ ਉਹ ਜਿਹੜਾ ਚੱਕਰ ਨਾ ਗੁਦੋਆ ਦਾ ਸਰਦਾਰ ਆ ਰਹੇ ਜੀ ਉਹ ਬਿਲਕੁਲ ਮਫੂਦ ਹੰਦ ਦੇ ਵਿੱਚ ਆ ਉਹ ਸਹੀ ਕਹਿ ਰਹੇ ਆ ਅੱਛਾ ਉਹਨਾਂ ਸਰਦਾਰਾਂ ਨੇ ਤਾਬਿਆ ਦਾ ਹੈ ਵੈਲਕਮ ਕਰਦੇ ਆ ਜੀ ਜਨਾਬ ਜਦੋਂ ਤੁਹਾਡਾ ਮੂਡ ਬਣੇ ਦਿਲ ਕਰੇ ਇਧਰ ਨੂੰ ਆਓ ਤੇ ਅਸੀਂ ਜ਼ਰੂਰ ਤੁਹਾਨੂੰ ਵੈਲਕਮ ਕਰਦੇ ਆ ਜੀ ਜਿੱਥੋਂ ਤੱਕ ਹੋ ਸਕਿਆ ਤੁਹਾਡੀ ਸੇਵਾ ਕਰਾਂਗੇ ਠੀਕ ਵੀਰੇ ਜੀ ਆ ਬੜੀ ਖੁਸ਼ੀ ਹੋਈ ਮੈਨੂੰ ਇਹ ਬਰਕਤਦਾਰ ਦੀ ਵਜ੍ਹਾ ਤੇ ਤੋਂ ਕਾਫੀ ਸਾਰਾ ਰੌਕਡਾਉ ਯਕੋੜੇ ਨਾਮ ਜੀ ਜੀ ਅਸਾਂ ਮੈਂ ਮਿੰਕਾ ਵੀ ਗੰਨਾਂ ਰੱਖੀਆਂ ਤੁਹਾਡੀਆਂ ਵੀ ਚਾਹੇ ਦਾ ਸੁਆਮਲ ਹੈ ਕਿ ਮੈਂ ਅੰਦੀ ਅਸੀਂ ਛੋਟੇ ਹੁੰਦੇ ਸੀਗੇ ਤੇ ਦਾਦੀ ਦੇ ਨਾਲ ਮਤਲਬ ਦਾਦਾ ਦਾਦੀ ਸਾਡੇ ਐਸੀ ਵਡੇਰੇ ਉਹਨਾਂ ਨਾਲ ਬਹਿਣਾ ਉੱਠਣਾ ਗੱਪਾ-ਸ਼ਪਾ ਲਾਣੀਆਂ ਵੀ ਦਾਦੀ ਕੋ ਕੋੜੀ ਗੱਲਬਾਤ ਸੁਣਾ ਤੇ ਉਹਨਾਂ ਨੇ ਬਹੁਤ ਸਾਰੀ ਸੁਣਾਣੀ ਸੀ ਇਤਨਾ ਇਤਨਾ ਕਰਕੇ ਆਏ ਸੀ ਜਿੱਥੇ ਰਹਿਣ ਵਾਲੇ ਸੀ ਮੈਂ ਦੱਸਣਾ ਚਾਹਾਂ ਕਿ ਮੇਰੇ ਦਾਦਾ ਜੀ ਦਾ ਨਾਮ ਮੁਹੰਮਦਦੀਨ ਸੀ ਤੇ ਦਗੋਜੀ ਜਿਹੜਾ ਪਿੰਡ ਹੈ ਤਰਨਤਾਰਨ ਤਹਿਸੀਲ ਦੇ ਵਿੱਚ ਹੈ ਤਹਿਸੀਲ ਤਰਨਤਾਰਨ ਤੋਂ ਹੰਪਸਰ ਰੋਡ ਤੇ ਜਾਈਏ ਤੇ ਅੱਗੇ ਪਹਿਲਾ ਪਿੰਡ ਦਾ ਨਾਮ ਦਗੋਜੀ ਪਰਾ ਵਿੱਚੋਂ ਤੋਂ ਚੱਲਣਾ ਹੈ ਹਾਂਜੀ ਤੇ ਦਗੋਜੀ ਜਿਹੜਾ ਪਿੰਡ ਹੈ ਨਾਲ ਉਹਦੇ ਸਾਹਮਣੇ ਆਮਨੇ ਜਿਹੜਾ ਖੱਠੀ ਖਾਰਾ ਉਹ ਲੱਗਿਆ ਤੇ ਦਗੋਜੀ ਪਿੰਡ ਦੇ ਅਸੀਂ ਰਹਿਣ ਵਾਲੇ ਸੀ ਉੱਥੋਂ ਫੇ ਮਾਈਗ੍ਰੇਟ ਹੋ ਕੇ ਅਸੀਂ ਆਏ ਆ 100 ਚੱਕ ਦੇ ਵਿੱਚ ਤੇ ਥੇਲਾ ਵਿਆੜੀ ਤਹਿਸੀਲ ਮੈਲਸੀ ਮਰਕਰ ਹੈ ਮਿੱਤਰੋ ਤੇ ਇਹ ਸਰਨਾਮ ਬੰਦੋਗ ਅਬਾਈ ਪਿੰਡ ਹੋ ਗਿਆ ਕਿਉਂਕਿ ਸਾਡੀ ਗੁਜ਼ਾਇਸ਼ ਇਹ ਹੋਈ ਉਹ ਅਬਾਈ ਪਿੰਡ ਜੇ ਹੋਈ ਹੋ ਗਿਆ ਬਾਕੀ ਅ ਅਗਰ ਉਸ ਦਗੁਰਜੀ ਪਿੰਡ ਦਾ ਕੋਈ ਲੇਖਣ ਵਾਲਾ ਹੋਵੇ ਤੇ ਉਹ ਜ਼ਰੂਰ رابطہ ਕਰੇ ਤਾਂ ਕਿ ਅਸੀਂ ਦੇਖਣਾ ਚਾਹੁੰਦੇ ਹਾਂ ਉਸ ਏਰੀਆ ਦਾ ਆਪਣੇ ਪਿੰਡ ਜੀ ਪਿੰਡਰ ਨੂੰ ਦੇਖਣਾ ਚਾਹੁੰਦੇ ਹਾਂ ਤੇ ਉਤੋਂ ਦੀ ਵੀ ਚਲੋ ਸਾਡੀ ਜਿਹੜੀ ਖੁਸ਼ੀ ਹੈ ਉਹ ਵਿੱਚ ਸਾਰਾ ਪਿੰਡ ਸੀਗਾ ਹਾਂਜੀ ਪੰਜਵੇਂ ਜੂਬੀ ਦੇ ਵਿੱਚ ਸੀਗਾ ਜੀ ਜੀ ਉਥੇ ਵੀ ਕਿ ਘਰ ਬਾਹਰ ਦਿੱਤਾ ਕੁਝ ਜੀ ਜੀ ਸਾਰਾ ਬਿਲਕੁਲ ਸਾਰਾ ਸਾਰੇ ਆਵਾਦੀ ਸਗੇ ਜਨੇ ਇੱਕ ਵੇਲੇ ਤੁਸੀਂ ਵੀ ਇੱਕ ਘਰ ਹੋਵੇ ਆਬਾਦ ਹੋਵੇ ਉਹਦੇ ਵਿੱਚ ਇੱਕ ਆ ਕੇ ਬੰਦਾ ਖਲਲ ਪਾ ਦੇ ਯਾਨੀ ਕਿ ਕੋਈ ਤੋੜਪਾਨ ਕਰੇ ਜਾਂ ਕੋਈ ਇਸ ਤਰ੍ਹਾਂ ਕੋ ਆਪਸ ਤੇਜ ਭੰਡੀਆਂ ਪਾ ਦੇ ਰੇ ਤੇ ਉਹ ਬਸ ਹੋਇਆ ਇਸੇ ਤਰ੍ਹਾਂ ਪੰਜਾਬ ਵੰਡਿਆ ਇਸੇ ਤੋਂ ਗਿਆ ਕਿ ਉਹ ਆਪਸ ਦੇ ਵਿੱਚ ਜਿਹੜੀ ਗਰਦ ਫੈਨੀਆ ਪੈ ਗਈਆਂ ਤੇ ਬਾਰਾਂ ਚਲੋ ਜੋ ਹੋਇਆ ਸੋ ਹੋਇਆ ਪਾ ਦਿਓ ਮਿੱਟੀ ਕੇ ਉਪਰੋਂ ਭਗਤ ਸਿੰਘ ਦੀ ਲੇਕੇ ਤੇ ਟੁੱਟੀਆਂ ਗੱਡੀਆਂ ਹੋਣ ਤੇ ਇਹ ਜਨਾਬ ਪਿਆਰ ਮੁਹੱਬਤ ਦੀ ਸਾਂਝੀ ਦੀ ਗੱਲਬਾਤ ਹੈ ਉਮੀਦ ਹੈ ਤੁਹਾਨੂੰ ਚੰਗੀ ਲੱਗੀ ਹੋਵੇਗੀ ਤੇ ਬਾਬਾ ਜੀ ਦਾ ਧੰਨਵਾਦ ਸ਼ੁਕਰੀਆ ਮਿਹਰਬਾਨੀ ਇਹਨਾਂ ਨੇ ਫੈਮ ਦਿੱਤਾ ਹੁਣ ਤੇ ਅਸੀਂ ਇਥੇ ਪਰ ਕੋਣ ਸੇ ਵੀ ਐ ਤੇ ਸਰਦਾਰ ਜੀ ਜਦੋਂ ਆਣਾ ਚਾਹਣ ਉਹਨਾਂ ਦਾ ਵੈਲਕਮ ਕਰਦੇ ਆਂ ਆਓ ਹੁਣ ਜ਼ਰਾ ਟੂਰ ਕਰੀਏ ਪਿੰਡ ਦਾ